ਇਹ ਰਾਜਾ ਵੜਿੰਗ ਜਿਹੜਾ ਨਾ, ਇਹ ਸਿੱਖ ਕੌਮ ਦਾ ਗੱਦਾਰ ਹੈ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ।
ਮੈਨੂੰ ਆਂਦਾ ਨਹੀਂ। ਰੋਡ ਸ਼ੋਅ ਕਰ ਰਹੇ ਨੇ ਤੇ ਤੁਸੀਂ ਅੱਜ ਕਾਲੀਆਂ ਝੰਡੀਆਂ ਲੈ ਕੇ ਖੜੇ ਹੋ, ਕਿਸ ਕੇ ਦੇ
ਇਹ ਰਾਜਾ ਵੜਿੰਗ ਜਿਹੜਾ ਨਾ, ਇਹ ਸਿੱਖ ਕੌਮ ਦਾ ਗੱਦਾਰ ਹੈ। ਇਹਨੇ ਅੱਜ ਤੋਂ 6 ਮਹੀਨੇ ਪਹਿਲਾਂ ਇਹ ਛਿੰਦਵਾੜਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਿ ਕਮਲਨਾਥ ਜਿਹੜਾ ਹੈ, ਇਹਦਾ 1984 ਜਿਹੜਾ ਕਤਲੇਆਮ ਹੋਇਆ, ਉਹਦੇ 'ਚ ਕੋਈ ਹੱਥ ਨਹੀਂ। ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਵੜਿੰਗ ਨੇ। ਮੈਂ ਰਾਜਾ ਵੜਿੰਗ ਨੂੰ ਦੱਸਣਾ ਚਾਹੁੰਦਾ ਵਾਂ, ਜਦੋਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ, ਸੰਜੇ ਸੂਰੀ ਉੱਥੇ ਹਾਜ਼ਰ ਸੀ, ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ, ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲੇਆਮ ਉੱਥੇ ਕੀਤਾ, ਗੋਲੀਆਂ ਮਾਰ ਕੇ ਮਾਰਿਆ ਗਿਆ। ਉਸ ਵੇਲੇ ਕਮਲਨਾਥ ਜਿਹੜਾ ਹੈ, ਉਹ ਨਾਲ ਖੜਾ ਸੀ, ਉਹ ਉਹਨਾਂ ਭੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ। ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ, ਇਹ ਗੁਰੂ ਨਾਨਕ ਦਾ ਪੰਜਾ ਹੈ। ਇਹ ਗੁਰੂ ਨਾਨਕ ਦਾ ਪੰਜਾ ਨਹੀਂ, ਇਹ ਖੂਨੀ ਪੰਜਾ ਹੈ। ਜਿਹਨੇ 1984 ਦੇ ਵਿੱਚ 10,000 ਸਿੱਖਾਂ ਦਾ ਕਤਲੇਆਮ ਕੀਤਾ, ਉਹ ਖੂਨੀ ਪੰਜਾ ਹੈ। ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ, ਜਿਹਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ। ਉੱਥੇ ਵੀ 10,000 ਸਿੱਖਾਂ ਦਾ ਉੱਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤ ਦੀ ਫੌਜ ਨੇ ਸਿੱਖਾਂ ਨੂੰ, ਕਤਲੇਆਮ ਸਿੱਖਾਂ ਦਾ ਕੀਤਾ ਗਿਆ। ਅੱਜ ਉਹ ਰਾਜਾ ਵੜਿੰਗ ਜਿਹੜੇ ਪੰਜਾਬ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਗੱਡੀਆਂ ਲੈ ਕੇ ਆਏ ਨੇ।